ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੇ ਪਹੁੰਚ ਗਏ ਹਾਂ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ, ਠੀਕ ਆ ਜੀ। ਤੇ ਸਾਰੀ ਦਰਸ਼ਨ ਦੇ ਵਿੱਚ ਸਾਰੀ ਜਿੰਨੀ ਵੀ ਆਪਣੀ ਸੰਗਤ ਆ, ਬੜਾ ਉਤਸ਼ਾਹ ਭਰਿਆ ਹੋਇਆ ਜੀ। ਮੱਥਾ ਟੇਕੀਏ, ਠੀਕ ਆ। ਫਟਾਫਟ ਸਭ ਨੇ ਤਿਆਰੀਆਂ ਖਿੱਚੀਆਂ ਹੋਈਆਂ ਵੀ ਕਦ ਪਹੁੰਚ ਜਾਈਏ ਜੀ ਅਸੀਂ ਦਰਬਾਰ ਸਾਹਿਬ ਦੇ ਕੋਲ, ਜਾ ਕੇ ਮੱਥਾ ਟੇਕ ਲਈਏ ਜੀ ਦਰਬਾਰ ਸਾਹਿਬ 'ਚ ਜਾ ਕੇ, ਠੀਕ ਆ। ਸੋ ਤੁਸੀਂ ਵੀ ਵੀਡੀਓ ਦੇ ਨਾਲ ਬਣੇ ਰਹਿਣਾ ਐਂਡ ਤੱਕ, ਤੁਸੀਂ ਵੀ ਦਰਸ਼ਨ ਕਰਿਓ, ਤੁਸੀਂ ਵੀ ਰੌਣਕ ਮੇਲੇ ਦੇਖਿਓ, ਠੀਕ ਆ। ਬਹੁਤ ਕੁਝ ਚੀਜ਼ਾਂ ਮੈਂ ਇੱਧਰ ਇੱਧਰ ਦੀਆਂ ਤੁਹਾਨੂੰ ਦਿਖਾਉਂਦੀ ਰਵਾਂਗੀ ਵੀਡੀਓ ਦੇ ਜ਼ਰੀਏ। ਸੋ ਬਣੇ ਰਹੋ ਤੁਸੀਂ ਮੇਰੀ ਵੀਡੀਓ ਦੇ ਨਾਲ। ਸੋ ਸਾਰੀ ਸੰਗਤ ਨੇ ਜੀ ਪਾ ਦਿੱਤੇ ਆ ਜੀ ਚਾਲੇ, ਠੀਕ ਆ। ਸਾਰੇ ਨਾਲ ਦੀ ਨਾਲ ਜਾ ਰਹੇ ਆ ਤੁਰ ਕੇ ਤੇ ਅੱਧੇ ਰਹਿ ਗਏ ਸਾਡੇ ਪਿੱਛੇ ਬੰਦੇ, ਉਹ ਵੀ ਆਣਗੇ ਨਾਲ ਦੀ ਨਾਲ, ਠੀਕ ਹੈ। ਪਹਿਲਾਂ ਕਹਿੰਦੇ ਵੀ ਲੇਡੀਜ਼ ਮੂਹਰੇ ਹੋ ਜਾਓ, ਇਸ ਕਰਕੇ। ਪਹੁੰਚ ਗਏ ਜੀ ਅਸੀਂ। ਸਾਹਮਣੇ ਹੈਗਾ ਹੈ ਜੀ ਸ਼੍ਰੀ ਦਰਬਾਰ ਸਾਹਿਬ ਤੇ ਇੱਧਰ ਹੈਗਾ ਜੀ ਜਲਿਆਂ ਵਾਲਾ ਬਾਗ, ਠੀਕ ਹੈ। ਤੇ ਸਾਰੇ ਨਾਲ ਦੀ ਨਾਲ ਤੁਰਦੇ ਜਾ ਰਹੇ ਹਾਂ, ਇੰਜੋਏ ਕਰਦੇ ਜਾ ਰਹੇ ਹਾਂ। ਤੇ ਕਿੰਨੀਆਂ ਸੋਹਣੀਆਂ ਸੋਹਣੀਆਂ ਇੱਥੇ ਫੁਲਕਾਰੀਆਂ, ਪੰਜਾਬੀ ਜੁੱਤੀ, ਪੰਜਾਬੀ ਸੂਟ, ਅੰਮ੍ਰਿਤਸਰ ਨਾਨ, ਅੰਮ੍ਰਿਤਸਰ ਛੋਲੇ ਕਿੰਨੇ ਹੀ ਜ਼ਿਆਦਾ ਫੇਮਸ ਹੈ, ਜਿਹੜੇ ਕਿ ਤੁਹਾਨੂੰ ਸਭ ਨੂੰ ਪਤਾ ਹੀ ਆ, ਠੀਕ ਹੈ। ਬਹੁਤ ਸੋਹਣੀਆਂ ਸੋਹਣੀਆਂ ਦੁਕਾਨਾਂ ਲੱਗੀਆਂ ਹੋਈਆਂ ਜੀ ਇੱਥੇ। ਦੇਖਦੇ ਆ, ਅਗਰ ਟਾਈਮ ਮਿਲਦਾ ਤਾਂ ਮਾੜੀ ਮੋਟੀ ਸ਼ਾਪਿੰਗ ਵੀ ਕਰਾਂਗੇ, ਇਹੋ ਜਿਹੀ ਤਾਂ ਕੋਈ ਗੱਲਬਾਤ ਨਹੀਂ ਹੈਗੀ, ਠੀਕ ਹੈ। ਸਾਰੀ ਸੰਗਤ ਸਾਡੀ ਜੀ ਦੇਖਦੀ ਜਾਂਦੀ ਨਾਲ ਦੀ ਨਾਲ ਤੇ ਬਸ ਪਹੁੰਚਣ ਵਾਲੇ ਹੀ ਅਸੀਂ। ਸੰਗਤ ਦਾ ਇਕੱਠ ਸੋਹਣਾ। ਉਧਰ ਨੂੰ ਲਵਾਂਗੇ ਜੀ ਐਂਟਰੀ, ਠੀਕ ਹੈ। ਤੇ ਸਾਰੇ ਜਣੇ ਇੱਧਰ ਬੈਠੇ ਆ ਤੇ ਇੱਧਰ ਹੈਗਾ ਜੀ ਆਪਣਾ ਜੋੜਾ ਘਰ ਤੇ ਸਾਰੀ ਸੰਗਤ ਆਪਣੇ ਜੋੜੇ ਉਤਾਰ ਰਹੀ ਆ ਤੇ ਨਾਲ ਨਾਲ ਸਾਰੇ ਮਿਕਸ ਜਿਹੇ ਹੋਏ ਫਿਰਦੇ ਆ। ਆਪੇ ਲੱਭੀ ਜਾਇਓ ਜੀ ਜਿਨ੍ਹਾਂ ਦੇ ਜਿਹੜੇ ਜਿਹੜੇ ਰਿਸ਼ਤੇਦਾਰ ਹੈਗੇ ਆ। ਸੋ ਫਿਰ ਠੀਕ ਆ ਜੀ, ਅੱਗੇ ਹੌਲੀ ਹੌਲੀ ਨਾਲ ਦੀ ਨਾਲ ਤੁਹਾਨੂੰ ਜੁਆਇੰਟ ਕਰਕੇ ਦਿਖਾਈ ਜਾਵਾਂਗੇ ਜੀ ਅਸੀਂ। ਲੈ ਲਓ ਜੀ, ਲੈ ਲਓ, ਬੰਨੋ ਗੁੜੀਆ ਦੇ ਸਿਰ ਪਰ, ਸਭ ਦੇ ਹੀ ਬੰਨੋ ਜੀ। ਫਿਰ ਪਹੁੰਚ ਗਏ ਜੀ ਅਸੀਂ ਸ਼੍ਰੀ ਦਰਬਾਰ ਸਰ ਸਾਹਿਬ। ਵਾਹਿਗੁਰੂ।
ਸਤਿਗੁਰੂ ਜੀ ਕਿਰਪਾ ਕਰਨ ਸਮੁੱਚੇ ਵੀਰਾਂ ਉੱਪਰ, ਸਮੁੱਚੇ ਮਾਈ ਭਾਈ, ਭੈਣਾਂ, ਬਜ਼ੁਰਗਾਂ, ਬੱਚਿਆਂ ਉੱਪਰ। ਆਣ ਕੇ ਆਪਣੇ ਪਰਿਵਾਰ ਨੂੰ ਇਕੱਤਰ ਕੀਤਾ। ਜੋ ਕੁਝ ਰਸਤੇ ਵਿੱਚ ਵਾਪਰਿਆ ਸੀ, ਉਹ ਸਾਰੀ ਕਹਾਣੀ ਮੱਖਣ ਸ਼ਾਹ ਨੇ ਅੱਜ ਆਪਣੇ ਪਰਿਵਾਰ ਦੇ ਨਾਲ ਸਾਂਝੀ।
ਸਭ ਰੰਗ ਮਾਨਿਆ, ਸਿਮਰ ਸਿਮਰ ਦਾਤਾ, ਸਭ ਰੰਗ ਮਾਨਿਆ। ਸਿਮਰ ਸਿਮਰ ਦਾਤਾ, ਸਭ ਰੰਗ ਮਾਨਿਆ, ਸਭ ਰੰਗ ਮਾਨਿਆ, ਸਭ ਰੰਗ ਮਾਨਿਆ।
ਸਭ ਰੰਗ ਮਾਣਿਆ, ਸਭ ਰੰਗ ਮਾਣਿਆ, ਸਭ ਰੰਗ ਮਾਣਿਆ, ਸਭ ਰੰਗ ਮਾਣਿਆ। ਸਿਮਰ ਸਿਮਰ ਦਾਤਾ, ਸਭ ਰੰਗ ਮਾਣਿਆ। ਸਿਮਰ ਸਿਮਰ ਦਾਤਾ, ਸਭ ਰੰਗ ਮਾਣਿਆ। ਸਿਮਰ ਸਿਮਰ ਦਾਤਾ, ਸਭ ਰੰਗ ਮਾਣਿਆ। ਸਭੋ ਵਰਤੈ ਚਲਤ ਚਲਤ ਵਖਾਣਿਆ। ਸਭੋ ਵਰਤੈ ਚਲਤ ਚਲਤ ਵਖਾਣਿਆ। ਸਭੋ ਵਰਤੈ ਚਲਤ ਚਲਤ ਵਖਾਣਿਆ।
ਲੋ ਜੀ, ਪਹੁੰਚ ਗਏ ਹਾਂ ਜੀ ਅਸੀਂ ਜਲਿਆਂ ਵਾਲੇ ਬਾਗ ਦੇ ਅੰਦਰ, ਠੀਕ ਹੈ। ਚੱਲਦੇ ਹਾਂ, ਆਜੋ ਆਂਟੀ, ਫਿਰ ਚੱਲੀਏ। ਚਲੋ, ਜਲਿਆਂ ਵਾਲੇ ਬਾਗ ਦੀ ਐਂਟਰੀ। ਇੱਥੇ ਸਾਰਾ ਦੱਸਿਆ ਬਾਬਾ ਜੀ, ਖੁੱਲਣ ਦਾ ਟਾਈਮ ਵਗੈਰਾ ਸਭ ਕੁਝ, ਠੀਕ ਹੈ। ਜਲਿਆਂ ਵਾਲਾ ਬਾਗ ਸਮਾਰਕ। ਚਲੋ ਚੱਲਦੇ ਹਾਂ ਜੀ ਅੰਦਰ। ਆਹ ਦੇਖੋ, ਇਹ ਸ਼ਾਇਦ ਉਹ ਹੈ ਜਿਨ੍ਹਾਂ ਨੇ ਇੱਥੇ ਸ਼ਹੀਦੀਆਂ ਪਾਈਆਂ। ਕਿੰਨੀਆਂ ਸੋਹਣੀਆਂ ਸੋਹਣੀਆਂ ਮੂਰਤਾਂ ਬਣੀਆਂ ਹੋਈਆਂ ਜੀ, ਦੇਖੋ। ਆਂਟੀ, ਇਹ ਉਹ ਹੈ ਜਿਨ੍ਹਾਂ ਨੇ ਇੱਥੇ ਸ਼ਹੀਦੀਆਂ ਪਾਈਆਂ ਹੋਣੀਆਂ, ਹੈ ਨਾ? ਹਾਂ, ਉਹੀ ਬਣਾਏ ਹੋਏ ਆ ਇਹ, ਮੰਨ ਲਓ। ਵਾਹਿਗੁਰੂ। ਸਰਦਾਰ ਭਗਤ ਸਿੰਘ।
ਕਈ ਜਾਤਾਂ ਦੇ ਫੌਜੀ
ਸਾਈਡ ਵੀ ਜੀ ਜਿਹੜੇ ਗੋਲੀਆਂ ਦੇ ਨਿਸ਼ਾਨ ਆ, ਦੇਖੋ ਮੈਂ ਦੂਰ ਤੇ ਜ਼ੂਮ ਕਰਾ ਕੇ ਦਿਖਾ ਦਿੰਦੀ ਆ ਤੁਹਾਨੂੰ। ਇੱਥੇ ਵੀ ਗੋਲੀਆਂ ਦੇ ਨਿਸ਼ਾਨ ਹੈਗੇ ਐਨ ਤੱਕ, ਹਲੇ ਤੱਕ ਦੇਖੋ ਸਾਂਭਿਆ ਹੋਇਆ ਇਹ ਸਾਰਾ ਕੁਝ। ਤੇ ਚਲੋ ਜੀ ਫਿਰ ਠੀਕ ਆ, ਅਗਲੀ ਵੀਡੀਓ 'ਚ ਮਿਲਦੇ ਆ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ ਤੇ ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਠੀਕ ਹੈ, ਇੱਥੇ ਇੱਕ ਮੇਨ ਖੂਹ ਸੀ, ਠੀਕ ਹੈ, ਜਿੱਥੇ ਛਾਲਾਂ ਮਾਰੀਆਂ ਸੀਗੀਆਂ ਲੋਕਾਂ ਨੇ। ਤੇ ਦੂਸਰੀ ਗੱਲ, ਮਤਲਬ ਗੋਲੀਆਂ ਦੇ ਨਿਸ਼ਾਨ। ਠੀਕ ਹੈ ਜੀ, ਫਿਰ ਓਕੇ, ਬਾਏ ਬਾਏ।